ਅਪੀਲ ਕਰਨ ਲਈ ਇਕੱਠਾ ਹੋਇਆ। ਥਰੂ ਪੱਤਰਕਾਰਾਂ ਰਾਹੀਂ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ, ਕੱਲ੍ਹ ਸਾਢੇ ਤਿੰਨ ਵਜੇ ਵੈਨਿਊ ਲੀ ਬੈਰਨ ਵਿੱਚ ਆਲ ਇੰਡੀਆ ਪ੍ਰੈਜ਼ੀਡੈਂਟ ਤੇਜਸਵੀ ਸੂਰਿਆ ਜੀ ਆ ਰਹੇ ਨੇ, ਜਿਨ੍ਹਾਂ ਦੇ ਨਾਲ ਐਮਪੀ ਰਵਨੀਤ ਸਿੰਘ ਬਿੱਟੂ ਜੀ ਦੀ ਅਸੀਂ ਇਲੈਕਸ਼ਨ ਲਈ ਲੋਕਾਂ ਨੂੰ ਅਪੀਲ ਕਰਨੀ ਹੈ। ਇਹ ਮੁੱਦਾ ਹੈ ਸਾਡਾ ਤੇ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਯੁਵਾ ਮੋਰਚਾ BJP ਨੂੰ ਸਟਰੋਂਗ ਕਰਨ ਲਈ ਇਹ ਮੀਟਿੰਗ ਕੀਤੀ ਜਾ ਰਹੀ ਹੈ। ਤੇ ਬੜੇ ਹੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਪੱਤਰਕਾਰਾਂ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਯੁਵਾ ਮੋਰਚਾ ਇੰਨੀ ਤਾਕਤ, ਵੱਡੀ ਤਾਕਤ ਬਣੂਗੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਿ ਆਉਣ ਵਾਲੀਆਂ ਜਿੰਨੀਆਂ ਅਕਾਲੀ ਦਲ, ਕਾਂਗਰਸ, ਇਹ ਐਸਓਆਈ ਵਰਗੇ ਕਈ ਨਾਮ ਨੇ ਜਿਹੜੇ ਲੋਕ ਕਹਿੰਦੇ ਆ ਵੀ ਇਹ ਯੂਥ ਚਲਾ ਰਹੇ ਨੇ, ਇਹ ਭੁੱਲ ਜਾਣਗੇ ਲੋਕ। ਮੈਂ ਚਾਹੁੰਦਾ ਤੁਸੀਂ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ। ਤੁਹਾਡੀਆਂ ਤਾਕਤਾਂ, ਤੁਹਾਡੇ ਕੰਮਕਾਰ, ਤੁਹਾਡੇ ਕਾਰੋਬਾਰ ਚਾਹੇ ਜਿਹੋ ਜਿਹੇ ਮਰਜ਼ੀ ਹੋਣ, ਯੁਵਾ ਮੋਰਚਾ ਪੂਰੀ ਵੱਧ ਚੜ੍ਹ ਕੇ ਤੁਹਾਡੇ ਕਾਰੋਬਾਰ ਦੇ ਵਿੱਚ ਹਿੱਸਾ ਲਊਗੀ, ਤੁਹਾਡੇ ਕੰਮ ਕਰਾਵਾਂਗੇ, ਤੁਹਾਡੇ ਨਾਲ ਖੜਾਂਗੇ।
ਇਸ ਤੋਂ ਸਰ ਪਹਿਲਾਂ ਤੁਸੀਂ ਕਾ- ਕਾਂਗਰਸ 'ਚ ਵੀ ਜ਼ਿੰਮੇਵਾਰੀਆਂ ਨਿਭਾਉਂਦੇ ਸੀ?
ਬਹੁਤ ਬਹੁਤ ਬਿਲਕੁਲ ਨਿਭਾਈਆਂ ਜੀ।
ਹਾਂਜੀ, ਤੇ ਕੀ ਕਾਰਨ ਜੋ ਹੈ ਕਾਂਗਰਸ ਨੂੰ ਛੱਡਣਾ ਪੈ ਗਿਆ?
ਭਾਜੀ, ਐਨ ਐਸ ਯੂ ਆਈ ਦੇ ਵਿੱਚ ਕਾਫੀ ਸਟੂਡੈਂਟਸ ਵੀ ਜੁੜੇ ਹੋਏ ਸੀਗੇ,
ਇੱਕ ਮਿੰਟ ਭਾਜੀ।
ਹੂੰ
ਤੇ ਕੀ ਕਾਰਨ ਰਿਹਾ ਤੁਹਾਨੂੰ?
ਕਾਂ ਕਾਂਗਰਸ ਛੱਡਣ ਦਾ ਕਾਰਨ ਕੀ ਹੈ ਭਾਜੀ? ਪਹਿਲਾਂ ਮੇਨ
ਨਹੀਂ, ਕਾਂਗਰਸ ਛੱਡਣ ਦਾ ਕਾਰਨ ਬੇਸਿਕਲੀ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਬਹੁਤ ਜ਼ਿਆਦਾ ਡਿਸਕੰਫਰਟ ਰਿਹਾ ਮੈਂ। ਤੇ ਜਦੋਂ ਕੰਮ ਕਰਦੇ ਸੀ, ਦੇਖੋ ਮੈਂ ਨਿੰਦਿਆ ਨਹੀਂ ਕਿਸੇ ਨੂੰ ਲੈਣੀ ਵੀ ਆਪਾਂ ਨਿੰਦਿਆ ਕਰਕੇ ਇੱਧਰ ਆਏ ਹਾਂ, ਪਰ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਆਪਸ 'ਚ ਗੁੱਟਬਾਜੀ, ਆਪਸ 'ਚ ਲੜਾਈ, ਜਿਹੜੀ ਕਿ ਸਾਨੂੰ ਕੰਮ ਕਰਨ ਦੇ ਤਰੀਕੇ ਦੇ ਵਿੱਚ ਰੁਕਾਵਟ ਪੈਦਾ ਕਰਦੀ ਸੀ।
ਲੱਗਦਾ ਕਾਂਟੋ ਕਲੇਸ਼ ਕਰਕੇ ਆਇਆ।
ਬਿਲਕੁਲ ਜੀ, ਜਦੋਂ ਦੇਖੋ ਨਾ ਇੱਕ ਬੰਦੇ ਨਾਲ ਆਪਾਂ ਖੜ੍ਹ ਗਏ, ਇੱਕ ਲੀਡਰ ਨਾਲ, ਹਰ ਵਾਰੀ ਧੜਾ ਕੰਮ ਆਉਂਦਾ। ਆਪਾਂ ਕਿਸੇ ਵੀ ਪਾਰਟੀ 'ਚ ਚੱਲੀਏ, ਧੜਾ ਜ਼ਰੂਰ ਹੁੰਦਾ ਕਿ ਅਸੀਂ ਇਸ ਧੜੇ ਦੇ ਹਾਂ। ਔਰ ਦੋਸਤੀ ਯਾਰੀ ਵੀ ਲਾ ਲਓ, ਉਹਦੇ 'ਚ ਵੀ ਸਟੈਂਡ ਇੱਦਾਂ ਹੀ ਆ। ਪੱਤਰਕਾਰਾਂ 'ਚ ਲਾ ਲਓ ਕਿ ਜੇ ਮੈਂ ਵੀਰ ਨਾਲ ਚੱਲਦਾ ਤੇ ਜ਼ਿਆਦਾਤਰ ਪਿਆਰ ਇੱਕ ਨਾਲ ਹੀ ਹੁੰਦਾ ਨਾ, ਉਹਦੇ ਵਿੱਚ ਇੱਕ ਨਾਲ ਖੜੋ ਤਾਂ ਦੂਜਾ ਤਾਂ ਤੁਹਾਡੇ ਐਂਟੀ ਹੋ ਜਾਂਦਾ ਹੈ। ਇੰਨੀ ਜ਼ਿਆਦਾ ਲੜਾਈ ਝਗੜਾ ਹੈ ਉਸ ਪਾਰਟੀ ਦੇ ਵਿੱਚ। ਔਰ ਸੈਕਿੰਡ ਥਿੰਗ, ਜਦੋਂ ਕਿਸੇ ਦਾ ਕੰਮ ਕਰਾਉਣ ਜਾਓ ਤਾਂ ਡਿਸਿਪਲਿਨ ਹੀ ਹੈ ਨਹੀਂਗਾ ਪਾਰਟੀ ਦੇ ਵਿੱਚ। ਆਪਾਂ ਯੁਵਾ ਨੂੰ ਸਟਰੋਂਗ ਕਰਨਾ ਹੈ, ਉਹਨਾਂ ਨੂੰ ਜੋੜਨਾ ਹੈ, ਉਹਨਾਂ ਨੂੰ ਦਵਾਉਣੇ ਆ, ਉਹਨਾਂ ਦੇ ਨਾਲ ਉਹਨਾਂ ਦੀ ਪਿੱਠ ਨੂੰ ਸਟਰੋਂਗ ਕਰਨਾ। ਕਿੱਦਾਂ ਕਰੀਏ ਜਦੋਂ ਕਹਿਣ ਦੀ ਲੋੜ ਹੀ ਨਹੀਂ ਪੈਣੀ? ਸਾਡਾ ਕੰਮ ਇਹੋ ਜਿਹਾ ਹੋਊਗਾ, ਯੂਥ ਆਪ ਕਹੂਗਾ ਲੀਡਰ ਸਾਡਾ ਹੋਵੇ ਤਾਂ ਚੱਡੇ ਵਰਗਾ ਹੋਵੇ। ਅਸੀਂ ਕੰਮ ਹੀ ਹਿਸਾਬ ਨਾਲ ਕਰਾਂਗੇ, ਰਾਤ ਦੇ ਢਾਈ ਵਜੇ ਆਉਣ, ਤਿੰਨ ਵਜੇ ਆਉਣ, ਪੰਜ ਵਜੇ ਆਉਣ। ਮੈਂ ਪੱਤਰਕਾਰਾਂ ਰਾਹੀਂ ਤੁਹਾਨੂੰ ਕਹਿਣਾ ਚਾਹੁੰਦਾ, ਇਸ ਗੱਲ ਤੋਂ ਜੇ ਮੁਕਰਾਂ ਤੇ ਵੀਡੀਓ ਚਲਾ ਦਿਓ। ਮੇਰਾ ਫੋਨ ਚੌਵੀ ਘੰਟੇ ਔਨ ਰਹਿੰਦਾ ਹੈ। ਲੋਕ ਗਿਆਰਾਂ ਵਜੇ ਤੋਂ ਬਾਅਦ, ਨੌ ਵਜੇ ਤੋਂ ਬਾਅਦ ਪ੍ਰੋਗਰਾਮ ਬੰਦ ਕਰ ਦਿੰਦੇ ਆ, ਆਪਣੇ ਫੋਨ ਬੰਦ ਕਰ ਦਿੰਦੇ ਆ, ਆਪਣੇ ਪਰਿਵਾਰ 'ਚ ਰੁੱਝ ਜਾਂਦੇ ਆ। ਮੈਂ ਪਰਿਵਾਰ ਨੂੰ ਪਿੱਛੇ ਛੱਡ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹਾਂ, ਪਰ ਇਹ ਮੈਸੇਂਜਰ ਤੁਸੀਂ ਹੋ, ਇਹ ਪੱਤਰਕਾਰਾਂ ਦੇ ਰਾਹੀਂ ਹੀ ਕੰਮ ਹੋ ਸਕਦਾ।
ਇਹ ਤਾਂ- ਠੀਕ ਹੈ।
ਠੀਕ ਹੈ, ਅਗਰ ਲੋਕਾਂ ਦੇ ਵਿੱਚ ਤੁਸੀਂ ਮੈਸੇਜ ਮੇਰਾ ਦਿੰਦੇ ਹੋ, ਮੇਰੇ ਕੰਮ ਕਰਨ ਦੇ ਤਰੀਕੇ ਉਹਨਾਂ 'ਚ ਰੱਖਦੇ ਹੋ, ਤਾਂ ਮੈਨੂੰ ਕਿਸੇ ਨੂੰ ਅਪੀਲ ਨਹੀਂ ਕਰਨੀ ਪੈਣੀ ਕਿ ਮੇਰੇ ਨਾਲ ਜੁੜੋ।
ਓਕੇ ਜੀ, ਧੰਨਵਾਦ ਜੀ।